ਡਿਪਰੈਸ਼ਨ ਤੇ ਐਂਜ਼ਾਈਟੀ ਦੇ ਵਿੱਚ ਮੈਂ ਦੇਖਦਾ ਆ ਕਿ ਇਨਸਾਨ ਆਪਣੀ ਅਹਿਮੀਅਤ ਹੀ ਗਵਾ ਬੈਠਦਾ, ਉਹ ਆਪਣੇ ਆਪ ਨੂੰ ਕੁਝ ਮੰਨਦਾ ਹੀ ਨਹੀਂ, ਉਹਦਾ ਪੋਜ਼ਿਟਿਵ ਐਟੀਟਿਊਡ ਖਤਮ ਹੀ ਹੋ ਜਾਂਦਾ, ਉਹ ਤਾਂ ਰੱਦੀ ਸਮਝਣ ਲੱਗ ਪੈਂਦਾ। ਜਿਵੇਂ ਅਸੀਂ ਸੋਚੀਦਾ ਕਿ ਹਾਂ, ਜੇ ਇਹਦੇ 10 ਕੁ ਰੁਪਈਏ ਮਿਲ ਗਏ ਤਾਂ ਠੀਕ ਆ, ਨਹੀਂ ਤਾਂ ਰਹਿਣ ਦਿਓ। ਇੰਨਾ ਜ਼ਿਆਦਾ ਅਸੀਂ ਆਪਣੇ ਆਪ ਨੂੰ ਡੀਗ੍ਰੇਡ ਫੀਲ ਕਰਨ ਲੱਗ ਪਏ। ਕਿੱਥੇ ਗਿਆ ਸਾਡਾ ਸਾਰਾ ਕੁਝ ਉਹ ਜਿਹਨੂੰ ਅਸੀਂ ਆਪਣੇ ਆਪ ਤੇ ਬੜਾ ਮਾਣ ਕਰਦੇ ਹੁੰਦੇ ਸੀ, ਸਾਨੂੰ ਆਪਣਾ ਆਪ ਬੜਾ ਸੋਹਣਾ ਲੱਗਦਾ ਸੀ, ਅਸੀਂ ਆਪਣੇ ਆਪ ਨੂੰ ਕੁਝ ਮੰਨਦੇ ਸੀ, ਅੱਜ ਕਿਉਂ ਨਹੀਂ ਮੰਨਦੇ? ਕੀ ਹੋਇਆ ਜੇ ਕੁਝ ਦਿਨ ਮਾੜੇ ਆ ਗਏ? ਤਾਂ ਇਹਦਾ ਮਤਲਬ ਇਹ ਨਹੀਂ ਕਿ ਸਾਰਾ ਕੁਝ ਖਤਮ ਹੋ ਗਿਆ। ਤੁਸੀਂ ਤਾਂ ਇਹ ਸਮਝ ਬੈਠੇ ਆ ਕਿ ਸ਼ਾਇਦ ਹੁਣ ਐਦਾਂ ਹੀ ਚੱਲਣੀ ਲਾਈਫ। ਨਹੀਂ ਦੋਸਤੋ, ਇਹ ਡਿਪਰੈਸ਼ਨ ਤੇ ਐਂਜ਼ਾਈਟੀ ਉਹਨਾਂ ਨੂੰ ਹੀ ਹੁੰਦਾ ਜਿਨ੍ਹਾਂ ਦੀ ਹਾਈ ਥਿੰਕਿੰਗ ਆ, ਮਾੜੇ ਬੰਦੇ ਨੂੰ ਇਹ ਨਹੀਂ ਹੋ ਸਕਦਾ। ਤੁਸੀਂ ਬਹੁਤ ਮਹਾਨ ਹੋ, ਤਾਂ ਹੀ ਤੁਹਾਨੂੰ ਇਹ ਪ੍ਰੋਬਲਮ ਹੋਈ ਆ। ਪਰ ਤੁਸੀਂ ਜਦੋਂ ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਨਾ, ਆਪਣੇ ਆਪ ਨੂੰ ਯਾਦ ਕਰੋ ਕਿ ਤੁਸੀਂ ਕੌਣ ਆ, ਇੱਕ ਕਾਪੀ ਦੇ ਉੱਤੇ ਲਿਖ ਕੇ ਦੇਖੋ ਕਿ ਤੁਸੀਂ ਹੁਣ ਤੱਕ ਕੀ ਕੀ ਕੀਤਾ। ਉਦੋਂ ਹੈਰਾਨੀ ਹੁੰਦੀ ਜਦੋਂ ਮੁੰਡੇ ਕੁੜੀਆਂ ਬਹੁਤ ਡਿਗਰੀਆਂ ਹਾਸਲ ਕੀਤੀਆਂ ਹੁੰਦੀਆਂ ਲਾਈਫ ਦੇ ਵਿੱਚ ਤੇ ਹੁਣ ਡਿਪਰੈਸ਼ਨ ਅਨਜਾਇਟੀ ਦੇ ਅੱਗੇ ਹੱਥ ਹੀ ਅੱਡ ਦਿੱਤੇ ਵੀ ਅਸੀਂ ਕੁਝ ਕਰ ਹੀ ਨਹੀਂ ਸਕਦੇ। ਕਿਉਂ ਨਹੀਂ ਕਰ ਸਕਦੇ? ਤੁਸੀਂ ਜਦੋਂ ਉਦੋਂ ਇੰਨੀਆਂ ਪਰਿਸਥਿਤੀਆਂ ਦੇ ਨਾਲ ਲੜ ਕੇ, ਇੰਨੀ ਮਿਹਨਤ ਕਰਕੇ ਅੱਗੇ ਆ ਸਕਦੇ ਆ, ਤੇ ਹੁਣ ਦੁਬਾਰਾ ਇਸ ਪ੍ਰੋਬਲਮ ਚੋਂ ਵੀ ਨਿਕਲ ਸਕਦੇ ਆ। ਇਹ ਕੁਝ ਨਹੀਂ ਹੈਗੀ, ਇਹਨੂੰ ਸਮਝਣ ਦੀ ਲੋੜ ਆ। ਤੁਸੀਂ ਆਪਣਾ ਆਪ ਭੁੱਲ ਗਏ ਆ, ਉਹਨੂੰ ਯਾਦ ਕਰਨਾ ਆ। ਜਦੋਂ ਤੁਸੀਂ ਇਹਨੂੰ ਯਾਦ ਕਰ ਲਿਆ, 100% ਤੁਸੀਂ ਨਿਕਲੋਗੇ। ਜੇ ਤੁਹਾਨੂੰ ਫਿਰ ਵੀ ਲੱਗਦਾ ਕਿ ਤੁਸੀਂ ਨਹੀਂ ਨਿਕਲ ਪਾ ਰਹੇ, ਤਾਂ ਮੇਰੀ ਸਪੋਰਟ ਦੀ ਲੋੜ ਆ, ਤਾਂ ਮੈਨੂੰ ਮੈਸੇਜ ਕਰੋ।